ਡੈਰੀ ਵਾਲੇ ਵੀਰਾਂ ਦੇ ਵਾਸਤੇ ਹੀ ਆਪ ਪਾਰਟੀ ਸ਼ਾਮਲ ਹੋਇਆ। ਸੋ ਇੱਕੋ ਸਮੱਸਿਆ ਸੀ ਵੀ ਰਜਿਸਟਰੀਆਂ ਦੀਆਂ ਲਾ ਲਓ, ਕੋਈ ਪਾਣੀ ਗੋਹੇ ਦਾ ਸੀ ਮਸਲਾ ਕੋਈ, ਜਾਂ ਕੋਈ ਬਿਜਲੀ ਦੇ ਬਿੱਲ ਦੀ, ਉਹਨਾਂ ਵਾਸਤੇ ਅਸੀਂ ਸ਼ਾਮਲ ਹੋਏ ਹਾਂ। ਬਹੁਤ ਵਧੀਆ ਕੰਮ ਕਰ ਰਹੇ ਸੰਜੀਵ ਅਰੋੜਾ ਜੀ।
ਤੁਹਾਨੂੰ ਲੱਗਦਾ ਜੀ ਹੁਣ ਜਿਹੜੇ ਤੁਸੀਂ ਪਿਛਲੇ ਦਿਨੀ ਕੰਮ ਕਈ ਕਹਿ ਕੇ ਵੀ ਆਏ ਸੀਗੇ ਜਾਂ ਹੁਣ ਵੀ ਜਿਹੜੀਆਂ ਸਮੱਸਿਆ ਦੱਸੀਆਂ, ਹੁਣ ਹੱਲ ਹੋਊਗਾ ਹੁਣ ਸਾਰੀ?
ਮੈਂ ਕਹਿੰਦਾ ਭਾਜੀ, ਇੱਕ ਕੰਮ ਮੈਂ ਲੈ ਕੇ ਗਿਆ ਇਹਨਾਂ ਕੋਲੇ, ਤੁਸੀਂ ਯਕੀਨ ਕਰੋਗੇ, ਮੈਂ ਉੱਥੇ ਖੜਾ, ਮੈਨੂੰ ਖੜਾ ਖੜਾ ਫੋਨ ਆ ਗਿਆ ਇੱਕ ਬੰਦੇ ਦਾ ਵੀ ਤੁਹਾਡਾ ਕੰਮ ਹੋ ਗਿਆ ਭਾਜੀ।
ਤੇ ਅੱਜ ਇੱਕ ਤੁਸੀਂ ਮੰਗ ਕੀਤੀ ਗਈ ਸੀਗੀ ਤੁਹਾਡੇ ਡੇਅਰੀ ਐਸੋਸੀਏਸ਼ਨ ਵੱਲੋਂ ਕਿ ਜਦੋਂ ਤੁਸੀਂ ਰੇਡ ਮਾਰਦੇ ਹੋ, ਉਸ ਲਈ ਸੀਲ ਯਾਨੀ ਕਿ ਕਰਦੇ ਨਹੀਂ ਸੀਗੇ, ਖਾਣਾ ਪੂਰਤੀ ਲਈ ਉਹ ਸੈਂਪਲ ਭਰਦੇ ਸੀ, ਅਗਲੇ ਦਿਨ ਫਿਰ ਪਾਸ ਹੋ ਜਾਂਦੇ ਸੀਗੇ, ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਅਫਸਰ ਵੀ ਦੇਣਗੇ ਨਾਲ ਕੋਈ।
ਹਾਂਜੀ, ਕਹਿੰਦੇ ਸੋਮਵਾਰ ਤੁਸੀਂ ਆਓ ਉੱਥੇ ਤੇ ਕੋਈ ਸਾਨੂੰ ਕੋਈ ਲੋਕਲ ਬੜੀ ਅਫਸਰ ਦੇਣਗੇ ਨਾਲ, ਜਿਹਦਾ ਸਾਡਾ ਮੌਕੇ ਦੇ ਨਾਲ ਕੋਈ ਨਾ ਕੋਈ ਹੱਲ ਕਰਨਗੇ। ਤੇ ਸਾਨੂੰ ਉਮੀਦ ਬਹੁਤ ਜ਼ਿਆਦਾ ਵੀ ਸਾਡੇ ਸਾਰੇ ਕੰਮ ਹੋ ਰਹੇ ਨੇ, ਅੱਗੇ ਵੀ ਹਾਂਜੀ ਹੋਣਗੇ।
ਤੇ ਅੱਗੇ ਇਲੈਕਸ਼ਨ ਆ ਰਹੀਆਂ ਨੇ, ਕਿੰਨਾ ਕੁ ਸਾਥ ਦੋਗੇ ਜੀ ਹੁਣ ਆਮ ਆਦਮੀ ਪਾਰਟੀ ਨੂੰ?
ਬਿਲਕੁਲ ਸਾਰਾ ਸਾਥ ਜੀ, ਵੋਟ ਸਪੋਰਟ ਸਾਡੀ ਸੰਜੀਵ ਅਰੋੜਾ ਜੀ ਔਰ ਬਾਕੀ ਸਾਡੇ ਮਨੀਸ਼ ਸ਼ਾਹ ਜੀ ਨੇ ਕੌਂਸਲਰ ਜਿਹੜੇ, ਉਹ ਸਾਡੇ ਭਾਈ ਜੀ ਨੇ, ਭਰਾਵਾਂ ਨਾਲੋਂ ਵੱਧ ਕੇ ਸਾਡੇ ਯਾਰ ਨੇ। ਯਾਰੀ ਦਾ ਤੁਹਾਨੂੰ ਪਤਾ ਫਿਰ ਕਿਵੇਂ ਦੀ ਹੁੰਦੀ ਹੈ ਤੁਹਾਨੂੰ।
ਪਾਰਟੀ ਦੇ ਵਿੱਚ ਕੀ ਕਹਿਣਾ ਚਾਹੁੰਦੇ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਸਾਡੇ ਡੇਅਰੀਆਂ 'ਚ ਕਾਫੀ ਨੁਕਸਾਨ ਹੁੰਦਾ ਜੀ, ਜਿਹਦੇ ਪਾਣੀ ਪੂਣੀ ਕਰਕੇ ਨਾਲੀਆਂ ਨੂਲੀਆਂ ਦਾ ਪੰਗਾ ਪਿਆ ਰਹਿੰਦਾ ਸੀ, ਜਿਹਦੇ ਕਰਕੇ ਹੁਣ ਸ਼ਾਹ ਭਾਈ ਸਾਡੇ ਕੌਂਸਲਰ ਆਏ ਤੇ ਇਹਨਾਂ ਨੇ ਸਾਡਾ ਸਾਥ ਦਿੱਤਾ, ਸਾਡੇ ਬਾਰੇ ਸੁਣਿਆ। ਸਾਡੇ ਛੋਟੇ ਮੋਟੇ ਕੋਈ ਵੀ ਕੰਮ ਹੋਏ, ਲਾਈਟਾਂ ਦਾ, ਉੱਥੇ ਲਾਈਟਾਂ ਨਹੀਂ ਸੀ, ਲਾਈਟਾਂ ਕਰਕੇ ਕਾਫੀ ਪੰਗਾ ਹੁੰਦਾ ਸੀ ਤੇ ਉਹਦੇ ਲਾਈਟਾਂ ਲੂਈਟਾਂ ਲਵਾਈਆਂ, ਕੁਰਸੀਆਂ ਤੇ ਹੋਰ ਵੀ ਜਿਹੜੇ ਵੀ ਕੰਮ ਆ ਸਾਰੇ ਰੁਕੇ ਹੋਏ, ਸਾਰੇ ਕਰਾਏ ਇਹਨਾਂ ਨੇ। ਤੇ ਮੇਰੇ ਨਾਲ ਦੇ ਸਾਡੇ ਜਿੰਨੇ ਵੀ ਪਰਿਵਾਰ ਸਾਡੇ ਮੁਹੱਲੇ ਦੇ ਸਾਰੇ, ਜਿਨ੍ਹਾਂ ਜਿਨ੍ਹਾਂ ਨੂੰ ਮੈਂ ਦੱਸਿਆ, ਉਹਨਾਂ ਨੇ ਮੇਰੇ ਇੱਕ ਫੋਨ 'ਤੇ ਇੱਕ ਵਾਰੀ ਕਹੇ ਤੇ ਉਹ ਸਾਡੇ ਨਾਲ ਇੱਥੇ ਹਾਜ਼ਰ ਹੋਏ ਆ ਜੀ।
ਅੱਜ ਪਾਰਟੀ 'ਚ ਸ਼ਾਮਲ ਹੋਏ ਹੋ ਆਮ ਆਦਮੀ
ਹਾਂਜੀ, ਪਾਰਟੀ 'ਚ ਸ਼ਾਮਲ ਹੋਏ ਜੀ।
ਆਤੀ ਜਾਣੇ ਜਿਹੜੇ ਸ਼ਾਮਲ ਹੋਏ ਨੇ ਸਾਡੇ ਡੇਅਰੀ ਕੰਪਲੈਕਸ ਦੇ ਮੁੰਡੇ, ਜਿਹੜੇ ਨੌਜਵਾਨ ਜਿਹੜੇ ਮੇਰੇ ਨਾਲ ਨਕਲੀ ਦੁੱਧ ਪਨੀਰ ਫੜਨ ਜਾਂਦੇ ਨੇ, ਉਹ ਸਾਰੀ ਟੀਮ ਹੀ ਅੱਜ ਸ਼ਾਮਲ ਹੋਈ ਆਪ ਪਾਰਟੀ 'ਚ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ।
ਇਹ ਅੱਜ ਜਿਹੜੀ ਮੀਟਿੰਗ ਹੈ ਪੰਜ ਪੀਰ ਰੋਡ ਦੇ ਵਿੱਚ ਵਾਰਡ ਨੰਬਰ 64 'ਚ ਰੱਖੀ ਗਈ ਸੀ। ਇਹ ਸਾਡੇ ਪ੍ਰਧਾਨ ਜੀ ਕੁਲਦੀਪ ਲਾਹੌਰੀਆ ਜੀ, ਇਹਨਾਂ ਨੇ ਅਗਵਾਈ ਕਰਕੇ ਇਹ ਸਾਰਾ ਏਰੀਏ ਦੇ ਵਿੱਚ, ਕਿਉਂਕਿ ਕੰਮ ਜਿਹੜਾ ਹੋ ਰਿਹਾ, ਕੰਮ ਨੂੰ ਦੇਖਦੇ ਹੋਏ ਇਹ ਸਾਰੇ ਜਿਹੜੇ ਲੋਕ ਨੇ ਡੇਅਰੀ ਕੰਪਲੈਕਸ ਦੇ, ਰਾਧੇ ਸ਼ਾਮ ਕਲੋਨੀ ਦੇ, ਜਿਹੜੇ ਸਾਡੇ ਵਾਰਡ ਨੰਬਰ 64 ਦੇ ਵਾਸੀ ਹੈ, ਉਹ ਪਹਿਲਾਂ ਕਿਸੇ ਨਾ ਕਿਸੇ ਪਾਰਟੀ ਨਾਲ ਸੰਬੰਧਿਤ ਸੀਗੇ, ਲੇਕਿਨ ਪਿਛਲੇ 2 ਮਹੀਨਿਆਂ 'ਚ ਜਿੱਦਾਂ ਇਹਨਾਂ ਨੇ ਕੁਲਦੀਪ ਜੀ ਨੂੰ ਜਾਂ ਮੈਨੂੰ ਜੋ ਵੀ ਕੰਮ ਨੋਟਿਸ 'ਚ ਲਿਆਂਦੇ, ਉਹ ਅਸੀਂ ਕੋਸ਼ਿਸ਼ ਕੀਤੀ ਵੀ 2 ਜਾਂ 3 ਦਿਨਾਂ 'ਚ ਜਿੰਨੀ ਜਲਦੀ ਤੋਂ ਜਲਦੀ ਹੋ ਸਕਦੇ। ਜੇ ਕੋਈ ਟੈਂਡਰ ਪ੍ਰੋਸੈਸ ਵਾਲਾ, ਉਹਨੂੰ ਥੋੜ੍ਹਾ ਟਾਈਮ ਲੱਗਿਆ, ਜਿਵੇਂ ਬੱਲੋਕੇ ਰੋਡ ਦੀ ਉਹ ਰੋਡ ਹੀ ਸੀਗੀ, ਤੇ ਉਹ ਦੇਖਦੇ ਹੋਏ ਅੱਜ ਇਹ ਜਿਹੜੇ 40 ਪਲੱਸ ਪਰਿਵਾਰ ਹੈਗੇ, 50 ਦੇ ਕਰੀਬ, ਇਹ ਅੱਜ ਆਮ ਆਦਮੀ ਪਾਰਟੀ ਸ਼ਾਮਿਲ ਹੋਏ।
ਪਾਰਟੀ? ਆਮ ਆਦਮੀ ਪਾਰਟੀ ਦੇ ਕੰਮ ਦੇਖਦੇ ਹੋਏ ਜਿਹੜੇ ਪ੍ਰਧਾਨ ਜੀ, ਡੇਅਰੀ ਕੰਪਲੈਕਸ ਦੇ ਜਿਹੜੇ ਪ੍ਰਧਾਨ ਨੇ, ਉਹ ਵੀ ਸ਼ਾਮਲ ਹੋਏ ਨੇ।
ਹਾਂਜੀ, ਬਿਲਕੁਲ ਗੱਲ ਹੈ ਜੀ, ਉਹ ਡੇਅਰੀ ਐਸੋਸੀਏਸ਼ਨ ਦੇ ਪ੍ਰਧਾਨ ਹੈ, ਉਹ ਉਹਨਾਂ ਦਾ ਇੱਕ ਰੁਜ਼ਗਾਰ ਹੈ। ਚਲੋ ਉਸ ਹਿਸਾਬ ਨਾਲ ਉਹਨਾਂ ਨੂੰ ਸਾਰੇ ਇੱਕ ਜਿਹੜਾ ਇਹਨਾਂ ਦਾ ਡੇਅਰੀ ਐਸੋਸੀਏਸ਼ਨ ਆ, ਉਹਨਾਂ ਨੇ ਪ੍ਰਧਾਨ ਬਣਾਇਆ। ਅੱਜ ਜਿਹੜਾ ਇਹ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਹੈ ਆਫੀਸ਼ੀਅਲੀ, ਉਹ ਸਿਰਫ ਇਸ ਕਰਕੇ ਕਿ ਸੰਜੀਵ ਅਰੋੜਾ ਜੀ ਦਾ ਜਿਹੜਾ ਕੰਮ ਹੈ ਉਹ ਦੇਖਦੇ ਹੋਏ ਕਿ ਜਿਹੜੇ ਅੱਜ ਹਲੇ ਉਹ ਐਮਐਲਏ ਨਹੀਂ ਚੁਣੇ ਗਏ, ਉਸ ਤੋਂ ਪਹਿਲਾਂ ਹੀ ਇੰਨੇ ਕੰਮ ਹੋ ਰਹੇ ਨੇ, ਉਸ ਤੋਂ ਬਾਅਦ ਕਿੰਨੇ ਕੰਮ ਹੋਣਗੇ।
ਮੈਨੂੰ ਲੱਗਦਾ ਹੁਣ ਬਲ ਮਿਲੂਗਾ ਪਾਰਟੀ ਵਿੱਚ ਹੋਰ ਇਲੈਕਸ਼ਨ
ਹਾਂਜੀ, ਬਿਲਕੁਲ ਮਿਲੇਗਾ ਜੀ। ਇਹ ਇੱਕ ਲੁਧਿਆਣੇ ਲੈਵਲ ਦੇ ਇੱਕ ਐਡੇ ਵੱਡੇ ਪ੍ਰਧਾਨ ਨੇ, 700 ਦੇ ਕਰੀਬ ਡੈਰੀਆਂ ਹੈ ਜੀ, ਉਹਨਾਂ ਦੇ ਸਾਰੇ ਪਰਿਵਾਰ ਨੇ, ਉਹਨਾਂ ਦੇ ਅੱਗੇ ਸੇਵਾਦਾਰ ਨੇ, ਉੱਥੇ ਕੋਈ ਜੌਬ ਕਰਦੇ ਨੇ। ਉਹ ਬਹੁਤ ਵੱਡਾ ਇੱਕ ਪਰਿਵਾਰ ਅੱਜ ਜਿਹੜਾ ਉਹ ਸਾਨੂੰ ਫਾਇਦਾ ਹੋਇਆ।